ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਬਾਕੀ ਸਾਰੇ ਅਹੁਦੇਦਾਰ, ਵਰਕਰ ਸਾਹਿਬਾਨ, ਗੁਰੂ ਮਹਾਰਾਜ ਦੀ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਆਪ ਸਾਰਿਆਂ ਦਾ ਤੇ ਆਪ ਜੀਆਂ ਨੇ ਅੱਜ ਦੇ ਦਿਨ ਵਕਤ ਕੱਢ ਕੇ ਇੱਥੇ ਹਾਜ਼ਰੀ ਭਰੀ ਹੈ। ਆ ਜਿਹੜੀਆਂ ਇਸ ਵੇਲੇ ਜੋ ਵਰਤਮਾਨ ਵਕਤ ਚੱਲ ਰਿਹਾ ਹੈ, ਇਹਦੇ ਵਿੱਚ ਆਪਾਂ ਤਿੰਨ ਕੰਮ ਪਾਰਟੀ ਕਰ ਰਹੀ ਹੈ, ਜਿਹਦੇ 'ਚ ਮੈਂ ਆਪਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪ ਸਾਰੇ ਵੱਧ ਚੜ੍ਹ ਕੇ ਹਿੱਸਾ ਲਓ। ਇੱਕ ਤਾਂ ਆਪਣੀ ਮੈਂਬਰਸ਼ਿਪ ਡਰਾਈਵ ਹੈ ਜਿਹੜੀ ਮੈਂਬਰ ਭਰਤੀ ਕਰਨ ਦੀ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਰਿਸ਼ਤੇਦਾਰਾਂ ਨੂੰ। ਉਹਦੇ ਵਿੱਚ ਆਪ ਸਭ ਨੂੰ ਬੇਨਤੀ ਹੈ ਕਿ ਆਪ ਵੱਧ ਚੜ੍ਹ ਕੇ ਆਪਾਂ ਆਪਣੇ ਮੈਂਬਰ ਬਣਾਈਏ। ਹਰ ਪਿੰਡ ਦੇ ਵਿੱਚੋਂ ਆਪਾਂ ਇਹ ਸੋਚੀਏ ਵੀ ਇੱਕ ਡੈਲੀਗੇਟ ਪਾਰਟੀ ਨੂੰ ਦੇਣਾ ਹੈ ਤੇ ਘੱਟੋ ਘੱਟ ਹਰ ਡੈਲੀਗੇਟ ਕੋਲੇ 50 ਮੈਂਬਰ ਹੋਣ, ਤੇ ਇਸ ਤਰ੍ਹਾਂ ਹੀ ਮੋਹਾਲੀ ਸ਼ਹਿਰ ਦੇ ਵਿੱਚ ਹਰ ਵਾਰਡ ਦੇ ਵਿੱਚੋਂ ਆਪਾਂ ਇੱਕ ਡੈਲੀਗੇਟ ਬਣਾਉਣਾ ਹੈ। ਇੱਕ ਤਾਂ ਕਾਰਜ ਆਪਾਂ ਸਭ ਨੇ ਰਲ ਕੇ ਸੰਪੂਰਨ ਕਰਨਾ, ਕਿਉਂਕਿ ਜਦੋਂ ਤੱਕ ਇਹ ਕਾਰਜ ਆਪਾਂ ਸੰਪੂਰਨ ਨਹੀਂ ਕਰਦੇ ਤਾਂ ਜਿਹੜੀ ਪਾਰਟੀ ਦੀਆਂ ਜੜ੍ਹਾਂ ਨੇ ਉਹ ਸਮਾਜ ਵਿੱਚ ਨਹੀਂ ਜਾਣੀਆਂ। ਸੋ ਇਹ ਸਾਡਾ ਆਪਾਂ ਬਹੁਤਿਆਂ ਨੇ ਪੂਰੀ ਪੂਰੀ ਜ਼ਿੰਦਗੀ ਲਾਤੀ, ਤੇ ਜੇ ਬੂਟੇ ਨੂੰ ਆਪਾਂ ਹੋਰ ਵਧਾਉਣਾ ਹੈ ਤੇ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਮੈਂਬਰਸ਼ਿਪ, ਹਰ ਬੰਦਾ ਆਪਾਂ ਸੋਚੀਏ ਘੱਟੋ ਘੱਟ 50, 60, 70 ਮੈਂਬਰ ਅਸੀਂ ਬਣਾਉਣੇ ਹੈ, ਤਾਂ ਹੀ ਆਪਾਂ ਕਿਸੇ ਪਾਸੇ ਅੱਗੇ ਲੱਗ ਸਕਾਂਗੇ। ਦੂਸਰਾ, ਦਸ਼ਮੇਸ਼ ਪਿਤਾ ਨੇ ਦੇ ਸਿਰਜੀ ਪ੍ਰਥਾ ਹੋਲੇ ਮਹੱਲੇ ਦੀ, ਉਹ 14 ਮਾਰਚ ਨੂੰ ਪਾਰਟੀ ਦੀ ਸਟੇਜ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਤਖਤ ਕੇਸਗੜ੍ਹ ਸਾਹਿਬ ਦੇ ਨਾਲ ਸਰੋਵਰ ਦੇ ਲੱਗਦੀ ਹੈ। ਵੇਲੇ ਦੀਆਂ ਹਕੂਮਤਾਂ ਨੇ ਇੱਕ ਗੱਲ ਤੋਰੀ ਭਈ ਜੀ ਸਿਆਸੀ ਸਟੇਜਾਂ ਹੋਲੇ ਮਹੱਲੇ ਤੇ ਜਾਂ ਜੋੜ ਮੇਲਿਆਂ ਤੇ ਨਹੀਂ ਹੋਣੀ ਚਾਹੀਦੀ, ਤੇ ਜਿਹੜੇ ਲੋਕ ਹਕੂਮਤ ਨਾਲ ਰਲ ਕੇ ਚੱਲਦੇ ਹੈ ਇਹਨਾਂ ਨੇ ਸਭ ਨੇ ਸਟੇਜਾਂ ਬੰਦ ਕਰਤੀਆਂ। ਸਿਰਫ ਇੱਕ ਤੁਹਾਡੀ ਪਾਰਟੀ ਹੈ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਦੇ ਛੇਵੇਂ ਪਾਤਸ਼ਾਹ ਦੇ ਮੀਰੀ ਪੀਰੀ ਦੇ ਸਿਧਾਂਤ ਤੇ ਅਟਲ ਖੜੀ ਰਹੀ ਤੇ ਇਹ ਸਟੇਜਾਂ ਲਾ ਕੇ ਕੌਮ ਨੂੰ ਦਿਸ਼ਾ ਦਿੰਦੀ ਰਹੀ ਵੀ ਆਪਾਂ ਦੁਬਾਰਾ ਆਪਣਾ ਰਾਜ ਸਥਾਪਿਤ ਕਰਨਾ ਹੈ। ਤੇ ਜਿਹੜੀ ਤੀਸਰੀ ਸਭ ਤੋਂ ਜ਼ਰੂਰੀ ਗੱਲ ਹੈ, ਉਹ ਆ ਰਿਹਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਉਣ ਵਾਲੀਆਂ ਚੋਣਾਂ।
10 ਮਾਰਚ ਤੱਕ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਵੱਲੋਂ ਆਬਜੈਕਸ਼ਨ, ਇਤਰਾਜ਼ ਕਰਨ ਦੀ ਅਖੀਰਲੀ ਤਰੀਕ ਹੈ। ਸੋ ਆਪ ਨੂੰ ਕਿਸੇ ਨੂੰ ਵੀ ਜੇ ਲੱਗਦਾ ਹੈ, ਕਿਉਂਕਿ ਸਾਰੇ ਜਥੇਦਾਰਾਂ ਕੋਲੇ ਵੋਟਰ ਲਿਸਟਾਂ ਹੈਗੀਆਂ, ਨਹੀਂ ਤਾਂ ਭਾਟੀਆ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਦੇ ਦੇਣ। ਤੇ ਜੇ ਕਿਸੇ ਨੂੰ ਵੀ ਲੱਗਦਾ ਹੈ ਤੁਹਾਡੇ ਆਂਢ ਗੁਆਂਢ 'ਚ, ਤੁਹਾਡੇ ਪਿੰਡ 'ਚ ਗਲਤ ਵੋਟਾਂ ਬਣੀਆਂ, ਉਹਦਾ ਜ਼ਰੂਰ ਸਾਡੇ ਧਿਆਨ ਵਿੱਚ ਲਿਆਓ। ਸਾਨੂੰ ਤੁਹਾਡੇ ਪਿੰਡ ਜਾ ਕੇ ਨਹੀਂ ਪਤਾ ਲੱਗ ਸਕਣਾ ਵੋਟ ਕਿੱਥੋਂ ਗਲਤ ਬਣੀ ਹੈ। ਤੋ ਆਪਾਂ ਉਹ ਇਤਰਾਜ਼ 10 ਮਾਰਚ ਤੱਕ ਫਾਈਲ ਕਰ ਦਈਏ ਤੇ ਉਦੋਂ ਬਾਅਦ 10 ਮਾਰਚ ਬਹੁਤੀ ਦੂਰ ਨਹੀਂ ਹੈ, ਸੋਮਵਾਰ ਹੈ। ਤੇ ਇਹ ਜ਼ਰੂਰੀ ਕਿਉਂ ਹੈ ਕਿ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀਆਂ ਚੋਣਾਂ ਨੇ, ਉਹਦੇ 'ਚ ਜਿੱਥੇ ਗੁਰਦੁਆਰਿਆਂ ਦਾ ਪ੍ਰਬੰਧ ਉਹ ਜ਼ਰੂਰੀ ਹੈ, ਉਹਦੇ ਨਾਲ ਨਾਲ ਜਦੋਂ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਸਿਰਜੀ ਸੀ ਅੱਜ ਤੋਂ 100 ਸਾਲ ਪਹਿਲਾਂ, ਉਹਨਾਂ ਦਾ ਇੱਕ ਨਜ਼ਰੀਆ ਸੀ, ਉਹਨਾਂ ਦੀ ਇੱਕ ਵਿਜ਼ਨ ਸੀ ਵੀ ਅੰਗਰੇਜ਼ ਹਕੂਮਤ ਜਿਹਦੇ ਅਗੇਂਸਟ ਤਾਂ ਥੱਲੇ ਅਸੀਂ ਗੁਲਾਮ ਸੀ, ਸਾਨੂੰ ਉਹਨਾਂ ਦੇ ਅੱਗੇ ਹੱਥ ਨਾ ਅੱਡਣਾ ਪਵੇ, ਅਸੀਂ ਆਪਣੇ ਆਪ ਨੂੰ ਆਪਣੇ ਗੁਰੂ ਘਰਾਂ ਦੇ ਨਾਲ ਰਲ ਕੇ ਇੰਨੇ ਕੁ ਬਲਵਾਨ ਕਰ ਲਈਏ ਭਈ ਸਾਡੇ ਬੱਚਿਆਂ ਦੀ ਪੜ੍ਹਾਈ, ਸਾਡੇ ਹਸਪਤਾਲਾਂ ਦੀ, ਸਾਡੀ ਮਰੀਜ਼ਾਂ ਦੀ ਦਵਾਈ ਬੂਟੀ ਲਈ ਆਪਾਂ ਨੂੰ ਕਿਤੇ ਬਾਹਰ ਨਾ ਜਾਣਾ ਪਵੇ, ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਸੋ 1947 ਤੋਂ ਪਹਿਲਾਂ ਜਿਹੜੇ 20-22 ਸਾਲ ਨਿਕਲੇ ਹੈ, ਉਹਦੇ ਵਿੱਚ ਕਿੰਨੇ ਕਾਲਜ, ਕਿੰਨੇ ਮੈਡੀਕਲ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਥਾਪਿਤ ਕੀਤੇ। ਜੇ ਆਪਣੀ ਪਾਰਟੀ ਆਪਾਂ ਸਾਰੇ ਹੰਭਲਾ ਮਾਰ ਕੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਬੰਧ ਉਹਨਾਂ ਹੱਥਾਂ 'ਚ ਦਿੰਨੇ ਹੈ ਜਿਹੜੇ ਕੌਮ ਲਈ ਸੁਹਿਰਦ ਨੇ। ਤੇ ਮੈਂ ਤੇ ਇਮਾਨ ਸਿੰਘ ਕੁਛ ਦਿਨ ਪਹਿਲਾਂ ਅਸੀਂ ਜਿਹੜੀਆਂ ਚੀਜ਼ਾਂ ਦਾ ਫੈਸਲਾ ਕੀਤਾ ਹੈ, ਉਹ ਪਾਰਟੀ ਦੇ ਮੈਨੀਫੈਸਟੋ ਵਿੱਚ ਵੀ ਆਉਣਗੀਆਂ ਵੀ ਜਿੱਥੇ ਅਸੀਂ ਸੁਚਾਰੂ ਪ੍ਰਬੰਧ ਦਿਆਂਗੇ ਗੁਰੂ ਘਰ ਦਾ, ਉੱਥੇ ਨਾਲ ਨਾਲ ਮਾਡਰਨ ਟੈਕਨੋਲੋਜੀ ਵਰਤ ਕੇ ਜਿੰਨੇ ਸ਼੍ਰੋਮਣੀ ਕਮੇਟੀ ਦੇ ਮੈਡੀਕਲ ਕਾਲਜ ਹੈ, ਉਹਨਾਂ ਦੇ ਡਾਕਟਰਸ ਟੈਲੀਮੈਡੀਸਨ ਦੇ ਥਰੂ ਹਰ ਗੁਰੂ ਘਰ ਦੇ ਵਿੱਚ ਆਪਾਂ ਦਵਾਈ ਬੂਟੀ ਦਾ ਪ੍ਰਬੰਧ ਕਰਾਂਗੇ। ਆਪਾਂ ਇੱਕ ਛੋਟੀ ਮਿਨੀ ਬੈਂਕ ਜੋ ਰਿਜ਼ਰਵ ਬੈਂਕ ਦੇ ਸਿਚੁਏਸ਼ਨ ਦੇ ਨਿਯਮਾਂ ਦੇ ਮੁਤਾਬਕ ਉਹਨੂੰ ਇੱਕ ਸਮਾਲ ਫਾਈਨਾਂਸ ਕੰਪਨੀ ਕਿਹਾ ਜਾਂਦਾ, ਸਮਾਲ ਫਾਈਨਾਂਸ ਦੇਣ ਲਈ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚੋਂ ਆਪਾਂ ਪੈਦਾ ਕਰਾਂਗੇ, ਤਾਂ ਕਿ ਸਾਨੂੰ ਇਹਨਾਂ ਅੰਗਰੇਜ਼ ਜਿਹੜੀਆਂ ਇਹਨਾਂ ਸਰਕਾਰਾਂ ਨੇ, ਹਕੂਮਤਾਂ ਨੇ ਆਪਣੇ ਆਉਣ ਵਾਲੀਆਂ ਨਸਲਾਂ ਦੇ ਭਵਿੱਖ ਲਈ, ਪੜ੍ਹਾਈ ਲਈ, ਆਰਥਿਕ ਕੰਮਾਂ ਲਈ ਆਪਾਂ ਨੂੰ ਇਹਨਾਂ ਹਕੂਮਤਾਂ ਦੇ ਅੱਗੇ ਹੱਥ ਨਾ ਅੱਡਣਾ ਪਵੇ। ਅਸੀਂ ਆਪਣਾ ਜੋ ਸਾਡੇ ਬਜ਼ੁਰਗਾਂ ਨੇ 1947 ਤੋਂ ਪਹਿਲਾਂ ਕਰ ਵਿਖਾਇਆ, ਆਪਾਂ ਉਹ ਦੁਬਾਰਾ 100 ਸਾਲ ਬਾਅਦ, 100 ਸਾਲ ਪਛੜ ਗਏ ਆਪਾਂ ਉਹ ਸਾਰਾ ਵਧੀਆ ਪ੍ਰਬੰਧ ਚਲਾ ਕੇ ਕਰ ਸਕੀਏ। ਪਰ ਇਹਦੇ ਲਈ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੈ, ਨਹੀਂ ਤਾਂ ਮੁੜ ਇਹ RSS ਦੇ ਨੁਮਾਇੰਦਿਆਂ ਕੋਲੇ ਜਮਾਤ ਜਿਵੇਂ ਪਿਛਲੇ 60-70 ਸਾਲ ਤੋਂ ਰਹੀ ਹੈ, ਰਹਿ ਜਾਣੀ ਹੈ। ਜੇ ਉਹਨਾਂ ਦੇ ਵਿੱਚੋਂ ਕੱਢਣੀ ਹੈ ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਆਪਾਂ ਨਾ ਆਪਣੇ ਆਪ ਨੂੰ ਧੋਖਾ ਦੇਵਾਂਗੇ, ਆਪਣੀ ਆਉਣ ਵਾਲੀਆਂ ਨਸਲਾਂ ਨੂੰ ਧੋਖਾ ਦੇਵਾਂਗੇ, ਆਪਣੇ ਗੁਰੂ ਨੂੰ ਧੋਖਾ ਦੇਵਾਂਗੇ, ਜੇ ਆਪਾਂ ਸੁਹਿਰਦ ਹੋ ਕੇ ਆਪਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਆਪਾਂ ਸਾਰਾ ਪ੍ਰਬੰਧ ਠੀਕ ਨਹੀਂ ਕਰਦੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।